ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਘਰ ਦੇ ਵਿੱਚ ਚੂਰਮਾ ਲੱਡੂ। ਚੂਰਮਾ ਲੱਡੂ ਬਣਾਉਣ ਵਾਸਤੇ ਆਪਣੇ ਕੋਲੇ 4 ਕੌਲੀਆਂ ਆਟੇ ਦੀਆਂ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ, ਠੀਕ ਆ ਜੀ। ਆਪਾਂ ਜਿੰਨਾ ਜਿੰਨਾ ਸਮਾਨ ਪਾਵਾਂਗੇ, ਤੁਹਾਨੂੰ ਨਾਲ ਨਾਲ ਦੱਸਾਂਗੇ। ਤੇ ਨਾਲ ਇੱਕ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਸੂਜੀ ਦੀ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਐਸੇ ਕੌਲੀ ਦੇ ਨਾਲ 4 ਕੌਲੀਆਂ ਆਟੇ ਦੀਆਂ ਪਾਈਆਂ ਸੀ ਤੇ ਇੱਕ ਕੌਲੀ ਸੂਜੀ ਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਬੇਸਣ ਦੀ, ਉਸੇ ਤਰੀਕੇ ਨਾਲ, ਠੀਕ ਹੈ ਜੀ। ਆਪਾਂ ਮੇਜ਼ਰਮੈਂਟ ਘੱਟ ਤੋਂ ਘੱਟ ਕਰਕੇ ਸਾਰੀ ਰੈਸਿਪੀ ਬਣਾ ਕੇ ਤਿਆਰ ਕਰਾਂਗੇ। ਅੱਧੀ ਕੌਲੀ ਆਪਾਂ ਬੇਸਨ ਲੈ ਲਈ ਹੈ। ਇਹਨੂੰ ਬੇਸਨ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ ਤੇ ਹੁਣ ਆਪਾਂ ਇਹਨੂੰ ਮਿਲਾ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਸੌਖੀ ਰੈਸਿਪੀ ਹੈ ਜੀ ਇਹ, ਤੁਸੀਂ ਇੱਕ ਵਾਰ ਜ਼ਰੂਰ ਬਣਾਇਓ, ਘਰ ਦੇ ਵਿੱਚ ਬੱਚਿਆਂ ਨੂੰ ਖਵਾਇਓ। ਚੂਰਮਾ ਲੱਡੂ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹਨੂੰ ਤੁਸੀਂ ਗਰਮੀਆਂ ਦੇ ਵਿੱਚ ਬਾਹਰ ਵੀ 10-15 ਦਿਨਾਂ ਲਈ ਆਰਾਮ ਨਾਲ ਰੱਖ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਹੈਗੇ। ਤੇ ਅੱਧੀ ਕੌਲੀ ਪਾਈ ਆਪਾਂ ਇਹਦੇ ਵਿੱਚ ਦੇਸੀ ਘਿਓ ਦੀ, ਉਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕਿਉਂਕਿ ਦੇਸੀ ਘਿਓ ਨਾਲ ਬਹੁਤ ਵਧੀਆ ਆਪਣਾ ਚੂਰਮਾ ਬਣ ਕੇ ਲੱਡੂ ਤਿਆਰ ਹੋਣਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਜਿਹੜਾ ਕੰਮ ਜੀ ਹੱਥ ਨਾਲ ਹੋਣਾ, ਉਹ ਚਮਚ ਨਾਲ ਨਹੀਂ ਹੁੰਦਾ ਹੈਗਾ। ਹੱਥਾਂ ਦੇ ਨਾਲ ਬਹੁਤ ਵਧੀਆ ਮਿਕਸ ਹੋ ਚੁੱਕਿਆ ਹੈ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਆਪਾਂ ਬਿਲਕੁਲ ਵੀ ਨਰਮ ਨਹੀਂ ਗੁੰਨਣਾ, ਠੀਕ ਹੈ ਜੀ। ਆਟਾ ਬਿਲਕੁਲ ਸਖਤ ਗੁੰਨ ਕੇ ਤਿਆਰ ਕਰਾਂਗੇ, ਕਿਉਂਕਿ ਜੇ ਆਪਾਂ ਨਰਮ ਆਟਾ ਗੁੰਨਾਂਗੇ, ਉਹ ਬਿਲਕੁਲ ਵੀ ਆਪਣੇ ਵਧੀਆ ਨਹੀਂ ਬਣਨੇ ਹੈਗੇ ਚੂਰਮਾ ਲੱਡੂ, ਕਿਉਂਕਿ ਆਪਾਂ ਇੱਕ ਅਲੱਗ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟੇ ਨੂੰ ਤਿਆਰ ਕਰਾਂਗੇ। ਆਟਾ ਆਪਣਾ ਬਿਲਕੁਲ ਸਖਤ ਆ ਤੇ ਦੋ ਚਾਰ ਮੁੱਕੀਆਂ ਮਾਰ ਕੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਮਿਕਸ ਕਰ ਲਾਂਗੇ, ਤਾਂ ਕਿ ਆਪਾਂ 1-2 ਮਿੰਟ ਨੂੰ ਜਦੋਂ ਆਪਾਂ ਗੁੰਨਾਂਗੇ ਨਾ, ਤੇ ਆਟਾ ਵਧੀਆ ਗੁੰਨ ਕੇ ਆਪਣਾ ਤਿਆਰ ਹੋ ਜਾਊਗਾ। ਬਹੁਤ ਸੌਖੀ ਰੈਸਿਪੀ ਹੈ ਜੀ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਬੱਚੇ ਬੜੇ ਖੁਸ਼ ਹੋ ਕੇ ਖਾਣਗੇ ਤੇ ਟੇਸਟੀ ਵੀ ਬਹੁਤ ਜ਼ਿਆਦਾ ਨੇ। ਜੇ ਕਈ ਵਾਰ ਆਪਣਾ ਰੋਟੀ ਖਾਣ ਨੂੰ ਮਨ ਨਹੀਂ ਕਰਦਾ ਦੁਪਹਿਰ ਦੇ ਟਾਈਮ, ਤੁਸੀਂ ਇਹ ਇੱਕ ਲੱਡੂ ਖਾ ਸਕਦੇ ਹੋ, ਦੋ ਵੀ ਖਾ ਸਕਦੇ ਹੋ। ਬਹੁਤ ਫਾਇਦੇਮੰਦ ਹੁੰਦਾ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਕੁਛ ਵੀ ਐਕਸਟਰਾ ਨਹੀਂ ਡਾਲਾਂਗੇ। ਸਾਰਾ ਕੁਛ ਆਪਾਂ ਮੀਡੀਅਮ ਮੀਡੀਅਮ ਚੀਜ਼ਾਂ ਹੀ ਬਣਾ ਕੇ ਜੇ ਤਿਆਰ ਕਰਾਂਗੇ ਚੂਰਮਾ ਲੱਡੂ, ਠੀਕ ਹੈ ਜੀ। ਲਓ ਜੀ, ਆਟੇ ਨੂੰ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਸਲ ਲਿਆ ਏ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ 1-2 ਮਿੰਟ ਲਈ ਰੱਖਾਂਗੇ, ਜ਼ਿਆਦਾ ਟਾਈਮ ਨਹੀਂ। ਤੇ ਹੁਣ ਉਸੇ ਆਟੇ ਦੀਆਂ ਆਪਾਂ ਨੂੰ ਮੋਟੀਆਂ-ਮੋਟੀਆਂ ਇਸ ਤਰੀਕੇ ਨਾਲ ਲੋਈਆਂ ਜਿਹੀਆਂ ਬਣਾਵਾਂਗੇ ਤੇ ਹੱਥਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਨੱਪ ਲਾਂਗੇ। ਜੇ ਤੁਸੀਂ ਚਾਹੋ ਤਾਂ ਹਲਕਾ ਗੋਲ ਵੀ ਕਰ ਸਕਦੇ ਹੋ, ਥੋੜ੍ਹਾ ਜਿਹਾ ਵੇਲ ਵੀ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਸੇ ਤਰੀਕੇ ਨਾਲ, ਕਿਉਂਕਿ ਆਪਾਂ ਇਹਨੂੰ ਸਾਰੇ ਨੂੰ ਦੇਸੀ ਘਿਓ ਦੇ ਵਿੱਚ ਹੀ ਤਲਣਾ, ਠੀਕ ਹੈ ਜੀ। ਕਿਉਂਕਿ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਹੀ ਬਣਾਉਣੇ ਆ ਅੱਜ ਚੂਰਮਾ ਲੱਡੂ, ਕਿਉਂਕਿ ਆਪਾਂ ਦੂਸਰੇ ਤਰੀਕੇ ਨਾਲ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਸੀ, ਪਰ ਉਹਦੇ ਨਾਲ ਘਿਓ ਬਹੁਤ ਜ਼ਿਆਦਾ ਲੱਗ ਜਾਂਦਾ। ਇਸ ਤਰੀਕੇ ਨਾਲ ਆਪਾਂ ਸਿਰਫ ਇਹਨੂੰ ਪਾਈਆ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਹੁਣ ਇਸੇ ਤਰੀਕੇ ਨਾਲ ਆਪਾਂ ਥੋੜ੍ਹੇ ਛੋਟਾ ਹੱਥ ਨਾਲ ਲੋਈਆਂ ਬਣਾ ਕੇ ਤਿਆਰ ਕਰ ਲਾਂਗੇ ਤੇ ਸਾਰੀਆਂ ਲੋਈਆਂ ਨੂੰ ਇਸੇ ਤਰੀਕੇ ਨਾਲ ਆਪਾਂ ਇੱਕ ਡੋਂਗੇ ਦੇ ਵਿੱਚ ਕੱਢੀ ਜਾਵਾਂਗੇ।
ਲਓ ਜੀ, ਬੜੀ ਵਧੀਆ ਇਹ ਰੈਸਿਪੀ ਹੈ, ਬਹੁਤ ਹੀ ਟੇਸਟੀ ਤੇ ਬੱਚਿਆਂ ਨੂੰ ਬਹੁਤ ਪਸੰਦ ਆਊਗੀ। ਤੁਸੀਂ ਬੱਚਿਆਂ ਲਈ ਜ਼ਰੂਰ ਬਣਾਇਆ। ਕਈ ਵਾਰ ਬੱਚੇ ਤਾਂ ਰੋਟੀ ਖਾਣਾ ਪਸੰਦ ਹੀ ਨਹੀਂ ਕਰਦੇ, ਤੁਸੀਂ ਇਸੇ ਤਰੀਕੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਦਾ ਆਟਾ ਵੀ ਖਵਾ ਸਕਦੇ ਹੋ, ਬੇਸਨ ਵੀ ਖਵਾ ਸਕਦੇ ਹੋ, ਕਿਉਂਕਿ ਇਹ ਵੀ ਇੱਕ ਰੋਟੀ ਦਾ ਹੀ ਕੰਮ ਕਰਦੀ ਹੈ, ਠੀਕ ਹੈ ਜੀ। ਲਓ ਜੀ, ਇੱਧਰ ਆਪਣਾ ਦੇਸੀ ਘਿਓ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ ਤੇ ਹੁਣ ਗੈਸ ਨੂੰ ਕਰਾਂਗੇ ਆਪਾਂ ਮੀਡੀਅਮ ਤੇ ਇੱਕ ਇੱਕ ਲੋਈ ਕਰਕੇ ਆਪਾਂ ਇਹਨੂੰ ਤੇਲ ਘਿਓ ਦੇ ਵਿੱਚ ਛੱਡਾਂਗੇ ਤੇ ਇਹਨੂੰ ਆਪਾਂ ਬਿਲਕੁਲ ਮੀਡੀਅਮ ਗੈਸ ਤੇ ਪਕਾਉਣਾ, ਠੀਕ ਹੈ ਜੀ। ਤੇਜ਼ ਗੈਸ ਤੇ ਤੁਸੀਂ ਨਾ ਪਕਾਇਓ। ਜੇ ਤੁਸੀਂ ਇਹਨੂੰ ਤੇਜ਼ ਗੈਸ ਤੇ ਪਕਾਓਗੇ ਤਾਂ ਇਹਨੇ ਬਾਹਰੋਂ ਬਾਹਰੋਂ ਜਲ ਜਾਣਾ, ਅੰਦਰੋਂ ਬਿਲਕੁਲ ਕੱਚਾ ਰਹਿ ਜਾਊਗਾ, ਠੀਕ ਹੈ ਜੀ। ਇਸੇ ਕਰਕੇ ਮੀਡੀਅਮ ਗੈਸ ਤੇ ਆਪਾਂ ਇਹਨੂੰ ਪਕਾ ਕੇ ਤਿਆਰ ਕਰਾਂਗੇ ਤੇ ਇਹਦੇ ਨਾਲ ਹੀ ਅੰਦਰ ਤੀਕਰ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਊਗਾ। ਲਓ ਜੀ, ਨਾਲ ਦੀ ਨਾਲ ਹੀ ਆਪਾਂ ਇਸ ਤਰ੍ਹਾਂ ਇਹਨੂੰ ਜਿੰਨੀਆਂ ਕੁ ਆਪਣੀਆਂ ਆਟੇ ਦੀਆਂ ਲੋਈਆਂ ਦੇ ਵਿੱਚ ਆ ਰਹੀਆਂ, ਉਨੀਆਂ ਹੀ ਆਪਾਂ ਘਿਓ ਦੇ ਵਿੱਚ ਛੱਡਾਂਗੇ। ਜ਼ਿਆਦਾ ਨਹੀਂ ਆਪਾਂ ਪਾਣੀਆਂ ਹੈਗੀਆਂ, ਤਾਂ ਕਿ ਇਹਨਾਂ ਨੂੰ ਪੱਕਣ ਵਾਲੇ ਵੀ ਟਾਈਮ ਚਾਹੀਦਾ ਤੇ ਖੁੱਲ੍ਹੀ ਜਗ੍ਹਾ ਚਾਹੀਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇੱਕ ਚਮਚੇ ਦੇ ਨਾਲ ਜਾਂ ਇੱਕ ਚਮਟੇ ਦੇ ਨਾਲ ਤੁਸੀਂ ਇਹਨੂੰ ਇਸੇ ਤਰੀਕੇ ਨਾਲ 2 ਕੁ ਮਿੰਟ ਜਿੰਨੇ ਤੱਕ ਪੱਕ ਗਏ, ਨਾਲ ਦੀ ਨਾਲ ਪਲਟਦੇ ਰਵਾਂਗੇ ਤੇ ਬਰਾਊਨ ਹੋਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਭੁੰਨਾਂਗੇ, ਤਾਂ ਕਿ ਬਹੁਤ ਹੀ ਵਧੀਆ ਟੇਸਟੀ ਲੱਡੂ ਆਪਣੇ ਬਣ ਕੇ ਤਿਆਰ ਹੋਣ ਤੇ ਖਰਾਬ ਵੀ ਨਾ ਹੋਣ 10-15 ਦਿਨ। ਛੁੱਟੀਆਂ ਦਾ ਟਾਈਮ ਆ ਜੀ, ਬੱਚੇ ਕੁਛ ਨਾ ਕੁਛ ਤਾਂ ਘਰੇ ਮੰਗਦੇ ਹੀ ਰਹਿੰਦੇ ਆ ਖਾਣ ਨੂੰ। ਤੁਸੀਂ ਇਹੋ ਜਿਹੀਆਂ ਰੈਸਿਪੀਆਂ ਆਪਣੇ ਬੱਚਿਆਂ ਨੂੰ ਘਰੇ ਲਿਆ ਕੇ ਬਣਾ ਕੇ ਖਵਾਓ, ਨਾ ਆਪਾਂ ਬਾਹਰ ਦਾ ਖਵਾਓ, ਕਿਉਂਕਿ ਬਾਹਰ ਕੋਈ ਵੀ ਚੀਜ਼ ਆਪਾਂ ਘਰ ਵਿੱਚ ਲੈ ਕੇ ਆਉਂਦੇ ਹਾਂ, ਉਹ ਹਮੇਸ਼ਾ ਹੀ ਰਿਫਾਈਨਡ ਵਿੱਚ ਬਣ ਕੇ ਹੀ ਤਿਆਰ ਹੁੰਦੀ ਆ। ਤੁਸੀਂ ਸ਼ੁੱਧ ਦੇਸੀ ਘਿਓ ਦੇ ਵਿੱਚ ਆਪਣੇ ਬੱਚਿਆਂ ਨੂੰ ਨਵੀਂ ਨਵੀਂ ਆਈਟਮ ਬਣਾ ਕੇ ਛੁੱਟੀਆਂ ਦੇ ਵਿੱਚ ਖਵਾਓ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਛੇਤੀ ਬਣ ਕੇ ਹੀ ਤਿਆਰ ਹੋ ਜਾਂਦੀ ਆ। ਲਓ ਜੀ, ਇਹ ਚੰਗੀ ਤਰ੍ਹਾਂ ਬਰਾਊਨ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇੱਕ ਛਾਨਣੀ ਦੇ ਨਾਲ ਬਾਹਰ ਕੱਢ ਲਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ, ਬਹੁਤ ਹੀ ਜ਼ਿਆਦਾ ਟੇਸਟੀ। ਇਹਨੂੰ ਆਪਾਂ ਰਾਜਸਥਾਨ ਵਾਲੇ ਬਹੁਤ ਵਧੀਆ ਇਸ ਰੈਸਿਪੀ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਉਹ ਬਹੁਤ ਜ਼ਿਆਦਾ ਬਣਾਉਂਦੇ ਨੇ। ਇਸੀ ਲਈ ਮੈਂ ਸੋਚਿਆ ਇੱਕ ਆਪਾਂ ਵੀ ਪੰਜਾਬ ਵਿੱਚ ਜ਼ਰੂਰ ਬਣਾ ਕੇ ਤੁਹਾਨੂੰ ਇਸ ਰੈਸਿਪੀ ਦੀ ਵੀਡੀਓ ਦੇਵਾਂਗੇ।
ਲਓ ਜੀ, ਬਹੁਤ ਵਧੀਆ ਬਰਾਊਨ ਕਲਰ ਆ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਸੇ ਤਰੀਕੇ ਨਾਲ ਆਪਾਂ ਬਾਕੀ ਦੀਆਂ ਲੋਈਆਂ ਨੂੰ ਵੀ ਇਸੇ ਤਰੀਕੇ ਨਾਲ ਹੀ ਫਰਾਈ ਕਰ ਲਾਂਗੇ। ਬਹੁਤ ਵਧੀਆ ਟੇਸਟੀ ਟੇਸਟੀ ਇਹ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਤਿੰਨ ਵਾਰੀ ਤਲਾਂਗੇ, ਠੀਕ ਹੈ ਜੀ, ਕਿਉਂਕਿ ਇੰਨਾ ਜ਼ਿਆਦਾ ਇੰਨਾ ਵਧੀਆ ਇਹ ਬਣ ਕੇ ਤਿਆਰ ਹੋ ਜਾਂਦੇ ਆ। ਤੇ ਮੀਡੀਅਮ ਗੈਸ ਤੇ ਆਪਾਂ ਇਹਨੂੰ ਪਕਾਵਾਂਗੇ। ਆਪਾਂ ਕੜਾਹੀ ਦੇ ਵਿੱਚ ਉਨਾ ਹੀ ਘਿਓ ਐਡ ਕੀਤਾ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਠੀਕ ਹੈ ਜੀ। ਉਸ ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਘਿਓ ਨਹੀਂ ਐਡ ਕੀਤਾ, ਕਿਉਂਕਿ ਬਾਅਦ ਵਿੱਚ ਉਹ ਵੇਸਟ ਹੀ ਹੁੰਦਾ, ਠੀਕ ਹੈ ਜੀ। ਇਹ ਘਿਓ ਨੂੰ ਆਪਾਂ ਨਾਲ ਦੀ ਨਾਲ ਹੀ ਕੰਮ ਵਿੱਚ ਲੈ ਲਾਂਗੇ। ਤੇ ਹੁਣ ਆਪਾਂ ਸਾਰੇ ਨੂੰ ਇੱਕ ਵੱਡੀ ਪਰਾਤ ਦੇ ਵਿੱਚ ਕੱਢ ਲਏ ਨੇ, ਤੁਸੀਂ ਦੇਖ ਸਕਦੇ। ਇਹਨੂੰ 1-2 ਮਿੰਟ ਲਈ ਆਪਾਂ ਠੰਡਾ ਕਰਾਂਗੇ ਤੇ ਉਸੇ ਤੇਲ ਦੇ ਵਿੱਚ ਆਪਾਂ ਹੁਣ ਮੀਡੀਅਮ ਗੈਸ ਕਰਕੇ ਆਪਾਂ ਇਹਨੂੰ ਬਦਾਮਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਵੇ ਆਪਣੇ ਲੱਡੂਆਂ ਦੇ ਵਿੱਚ। 1 ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਇਹਨੂੰ ਜ਼ਿਆਦਾ ਡਰਾਈ ਫਰੂਟ ਤੁਸੀਂ ਨਹੀਂ ਐਡ ਕਰਨੇ, ਠੀਕ ਹੈ ਜੀ। ਜੇ ਚਾਹੋ ਤਾਂ ਤੁਸੀਂ ਪਾ ਵੀ ਸਕਦੇ ਹੋ, ਪਰ ਗਰਮੀਆਂ ਦਾ ਸੀਜ਼ਨ ਆ, ਤੁਸੀਂ ਉਨਾ ਹੀ ਪਾਓ
ਜਿੰਨੀ ਕੁ ਆਪਾਂ ਨੂੰ ਲੋੜ ਆ, ਠੀਕ ਹੈ ਜੀ। ਲਓ ਜੀ, ਆਪਾਂ ਥੋੜ੍ਹੇ ਜਿਹੇ ਬਦਾਮ ਹੀ ਕੀਤੇ ਨੇ, ਕੋਈ ਜ਼ਿਆਦਾ ਨਹੀਂ ਆਪਾਂ ਪਾਏ ਨੇ। ਇਸ ਤਰੀਕੇ ਦੇ ਨਾਲ ਆਪਾਂ ਬਦਾਮਾਂ ਨੂੰ ਵੀ ਤਲ ਲਿਆ ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਕਾਜੂ ਵੀ ਐਡ ਕਰਾਂਗੇ, ਠੀਕ ਹੈ ਜੀ।
ਲਓ ਜੀ, ਇਹਨਾਂ ਨੂੰ ਆਪਾਂ ਕੱਢ ਲਿਆ ਬਾਹਰ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੜਾਹੀ ਦੇ ਵਿੱਚ ਕਾਜੂ। ਇਹ ਆਪਣੇ ਕੋਲ ਬਿਲਕੁਲ 10-20 ਕਾਜੂ ਨੇ, ਉਸ ਤੋਂ ਜ਼ਿਆਦਾ ਨਹੀਂ ਆਪਾਂ ਐਡ ਕੀਤੇ, ਕਿਉਂਕਿ ਡਰਾਈ ਫਰੂਟ ਆਪਾਂ ਜ਼ਿਆਦਾ ਨਹੀਂ ਐਡ ਕੀਤਾ, ਠੀਕ ਹੈ ਜੀ। ਲਓ ਜੀ, ਇਹਨੂੰ ਵੀ 1 ਮਿੰਟ ਲਈ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਇਹਨੂੰ ਜ਼ਿਆਦਾ ਆਪਾਂ ਰੋਸਟ ਨਹੀਂ ਕਰਨਾ, ਥੋੜ੍ਹਾ ਟਾਈਮ ਹੀ ਕਰਨਾ ਬਸ 1 ਮਿੰਟ ਲਈ, ਤੇ ਉਹਨੂੰ ਵੀ ਨਾਲ ਦੀ ਨਾਲ ਆਪਾਂ ਬਾਹਰ ਕੱਢ ਲਾਂਗੇ। ਤੇ ਇਸੇ ਘਿਓ ਦੇ ਵਿੱਚ ਹੀ ਆਪਾਂ ਸਾਰਾ ਮੇਜ਼ਰਮੈਂਟ ਬਣਾ ਕੇ ਤਿਆਰ ਕਰਨਾ, ਕੋਈ ਐਕਸਟਰਾ ਘਿਓ ਆਪਾਂ ਨਹੀਂ ਪਾਉਣਾ ਹੈਗਾ। ਇਹ ਆਪਣੇ ਕੋਲ ਪਾਈਆ ਘਿਓ ਸੀ, ਠੀਕ ਹੈ ਜੀ। ਤੇ ਇੱਧਰ ਆਪਾਂ ਸਾਰੇ ਨੂੰ ਉਸੇ ਨੂੰ ਲੋਈਆਂ ਨੂੰ ਇਸ ਤਰ੍ਹਾਂ ਕੁੱਟ ਕੇ ਚੂਰਮਾ ਬਣਾ ਕੇ ਇਹਦਾ ਤਿਆਰ ਕਰ ਲਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਇੱਕ ਕੋਈ ਵੀ ਹਥੌੜੀ ਲੈ ਲਓ, ਤੁਸੀਂ ਕੁਛ ਵੀ ਲੈ ਲਓ ਘਰ ਦੇ ਵਿੱਚ, ਆਪਣੇ ਕੋਲ ਕੁੰਡੀ ਘੋਟੇ ਦੀ ਵੀ ਹੁੰਦੀ, ਉਸ ਨਾਲ ਵੀ ਤੁਸੀਂ ਕਰ ਸਕਦੇ ਹੋ, ਹੱਥ ਦੇ ਨਾਲ ਵੀ ਕਰ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਤੇ ਹੁਣ ਆਪਾਂ ਮਿਕਸਰ ਦੇ ਗ੍ਰਾਈਂਡ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਇਹਦਾ ਇੱਕ ਚੰਗੀ ਤਰ੍ਹਾਂ ਪੰਜੀਰੀ ਵਾਂਗੂ ਪਾਊਡਰ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਪੰਜੀਰੀ ਵਾਂਗੂ ਬਣਾ ਕੇ ਤਿਆਰ ਕਰਨੀ ਆ ਆਪਾਂ, ਠੀਕ ਹੈ ਜੀ। ਇਹ ਲਓ ਜੀ, ਸਾਰੇ ਨੂੰ ਇਸੇ ਤਰੀਕੇ ਦੇ ਨਾਲ ਆਪਾਂ ਕੱਟ ਲੈਣਾ ਹੈ ਤੇ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਨੂੰ ਕੁੱਟ ਕੇ ਚੂਰਮਾ ਬਣਾ ਕੇ ਤਿਆਰ ਕਰ ਲੈਣਾ। ਲਓ ਜੀ, ਬਹੁਤ ਵਧੀਆ ਇਹਦੀ ਖੁਸ਼ਬੂ ਆ ਰਹੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੁਸੀਂ ਜ਼ਰੂਰ ਬਣਾਇਓ, ਠੀਕ ਹੈ ਜੀ, ਘਰ ਦੇ ਵਿੱਚ। ਤੇ ਲਓ, ਆਪਾਂ ਇਹਨੂੰ ਬਿਲਕੁਲ ਬਰੀਕ ਪੀਸਿਆ, ਠੀਕ ਹੈ ਜੀ। ਬਹੁਤ ਵਧੀਆ ਚੂਰਮਾ ਬਣ ਕੇ ਆਪਣਾ ਤਿਆਰ ਹੋ ਚੁੱਕਿਆ ਹੈ ਤੇ ਸਾਰਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਪੀਸ ਕੇ ਇਕੱਠਾ ਹੀ ਕੱਢ ਕੇ ਰੱਖ ਲਾਂਗੇ। ਲਓ ਜੀ, ਸਾਰਾ ਚੂਰਮਾ ਬਣ ਕੇ ਆਪਣਾ ਤਿਆਰ ਹੈ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਬਾਕੀ ਦਾ ਸਮਾਨ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਕੋਲੇ ਬਦਾਮ ਤੇ ਕਾਜੂ ਸੀ, ਇਹਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਜ਼ਿਆਦਾ ਵੀ ਆਪਾਂ ਇਹਨੂੰ ਪਾਊਡਰ ਬਣਾ ਕੇ ਨਹੀਂ ਤਿਆਰ ਕਰਨਾ, ਠੀਕ ਹੈ ਜੀ। ਹਲਕਾ ਜਿਹਾ ਆਪਾਂ ਇਹਨੂੰ ਦਰਦਰਾ ਪੀਸਾਂਗੇ। ਲਓ ਜੀ, ਕਿਉਂਕਿ ਦਾਣੇਦਾਰ ਬਹੁਤ ਵਧੀਆ ਲੱਗਦਾ ਲੱਡੂਆਂ ਦੇ ਵਿੱਚ, ਜਦੋਂ ਆਪਾਂ ਇਹਨੂੰ ਖਾਂਦੇ ਹਾਂ ਆਪਣੇ ਮੂੰਹ ਦੇ ਵਿੱਚ ਉਹਦਾ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ ਬਦਾਮ ਤੇ ਕਾਜੂ ਦਾ। ਇਹ ਆਪਾਂ ਨੂੰ ਤੁਸੀਂ ਜ਼ਰੂਰ ਪਾਇਓ, ਠੀਕ ਹੈ ਜੀ। ਲਓ ਜੀ, ਆਪਾਂ ਦਾਣੇਦਾਰ ਪੀਸ ਲਏ ਨੇ ਤੇ ਹੁਣ ਸਾਰੇ ਨੂੰ ਆਪਾਂ ਬਾਹਰ ਕੱਢ ਲਿਆ। ਤੇ ਇੱਧਰ ਜਿਹੜੇ ਘਿਓ ਆਪਣਾ ਬਚਿਆ ਸੀ, ਉਹਦੇ ਵਿੱਚ ਆਪਣੇ ਕੋਲ ਲਿਆ ਅੱਧਾ ਕਿਲੋ ਗੁੜ, ਠੀਕ ਹੈ ਜੀ। ਆਪਣੇ ਕੋਲ ਅੱਧਾ ਕਿਲੋ ਗੁੜ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਹੁਣ ਉਸੇ ਘਿਓ ਦੇ ਵਿੱਚ ਆਪਾਂ ਸਿਰਫ ਇਹਨੂੰ ਮੈਲਟ ਹੀ ਕਰਨਾ, ਠੀਕ ਹੈ ਜੀ। ਇਹਨੂੰ ਜ਼ਿਆਦਾਤਰ ਆਪਾਂ ਗੈਸ 'ਤੇ ਨਹੀਂ ਰੱਖਣਾ ਹੈਗਾ, ਇਹਨੂੰ ਬਸ ਜਿੰਨਾ ਤੱਕ ਇਹ ਪਿਘਲਦਾ ਨਹੀਂ ਹੈਗਾ ਉਨਾ ਚਿਰ ਹੀ ਆਪਾਂ ਇਹਨੂੰ ਗੈਸ ਦੇ ਉੱਤੇ ਰੱਖਣਾ ਹੈਗਾ। ਜੇ ਤੁਸੀਂ ਇਹਨੂੰ ਜ਼ਰੂਰਤ ਤੋਂ ਜ਼ਿਆਦਾ ਪਕਾਈ ਜਾਓਗੇ ਤਾਂ ਇਹ ਸਖਤ ਹੋ ਜਾਊਗਾ ਤੇ ਆਪਣੀਆਂ ਪਿੰਨੀਆਂ ਬਿਲਕੁਲ ਸਖਤ ਹੋ ਜਾਣਗੀਆਂ। ਬਸ ਇਸ ਕਰਕੇ ਆਪਾਂ ਤੁਹਾਨੂੰ ਦੱਸਿਆ, ਇਹਨੂੰ ਸਿਰਫ ਆਪਾਂ ਪਿਘਲਾਉਣਾ ਹੀ ਆ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਇਹਨੂੰ ਨੀਚੇ ਉਤਾਰ ਲਾਂਗੇ, ਜ਼ਿਆਦਾ ਟਾਈਮ ਆਪਾਂ ਇਹਨੂੰ ਗੈਸ 'ਤੇ ਨਹੀਂ ਰੱਖਣਾ। ਗੁੜ ਬਿਲਕੁਲ ਆਪਣਾ ਪਿਘਲ ਕੇ ਤਿਆਰ ਆ ਤੇ ਗੈਸ ਨੂੰ ਆਪਾਂ ਕਰਤਾ ਸੀ ਬੰਦ ਤੇ ਸੇਕ 'ਤੇ ਹੀ ਇਹਨੇ ਸਾਰੇ ਨੇ ਪਿਘਲ ਜਾਣਾ, ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਨਾਲ ਦੀ ਨਾਲ ਹੀ ਆਪਾਂ ਹੁਣ ਇਹਨੂੰ ਚੂਰਮੇ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਟੇਸਟੀ ਬਣਦਾ। ਜੇ ਤੁਸੀਂ ਚਾਹੋ ਤਾਂ ਇਹਨੂੰ ਚੀਨੀ ਤੇ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ, ਪਰ ਗੁੜ ਨਾਲ ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਬਸ ਗੁੜ ਵਧੀਆ ਹੋਣਾ ਚਾਹੀਦਾ ਤੁਹਾਡਾ, ਠੀਕ ਹੈ ਜੀ। ਲਓ ਜੀ, ਇੱਕ ਵਾਰੀ ਆਪਾਂ ਇਹਨੂੰ ਕੜਛੀ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਆ। ਤੁਸੀਂ ਇਹਨੂੰ ਹੱਥ ਨਾਲ ਪਲੀਜ਼ ਨਾ ਕਰਿਓ, ਬਾਅਦ ਵਿੱਚ ਆਪਾਂ ਇਹਨੂੰ ਹੱਥ ਨਾਲ ਮਿਕਸ ਕਰ ਸਕਦੇ ਹਾਂ। ਲਓ ਜੀ, ਹੁਣ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮ।
ਤੇ ਸਾਰਾ ਸਮਾਨ ਹੁਣ ਇਕੱਠਾ ਹੀ ਪਾ ਦਾਂਗੇ ਆਪਾਂ। ਲਓ ਜੀ, ਅੱਧੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਖਸਖਸ ਦੀ। ਥੋੜੀ ਜਿਹੀ ਆਪਾਂ ਰੱਖਾਂਗੇ ਵਾਪਸ, ਅੱਧੀ ਕੌਲੀ ਤੋਂ ਤੁਸੀਂ ਸਮਝ ਲਓ ਆਪਾਂ ਘੱਟ ਹੀ ਪਾਈ ਹੈ, ਠੀਕ ਹੈ ਜੀ। ਉਹ ਵੀ ਆਪਾਂ ਅੱਧੀ ਬਚਾ ਲਈ ਹੈ। ਮੇਜ਼ਰਮੈਂਟ ਦੇ ਹਿਸਾਬ ਨਾਲ ਜਿੰਨੀ ਕੁ ਲੋੜ ਹੈ ਉਨੀ ਚੀਜ਼ ਆਪਾਂ ਇਹਦੇ ਵਿੱਚ ਐਡ ਕਰਾਂਗੇ। ਖਸਖਸ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ ਆਪਣੇ ਚੂਰਮਾ ਲੱਡੂ ਦੇ ਵਿੱਚ, ਇਸ ਕਰਕੇ ਆਪਾਂ ਇਹਨੂੰ ਟੋਟਲ ਆਪਾਂ 6-7 ਚਮਚੇ ਭਰ ਕੇ ਪਾਏ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ ਤੇ ਹੁਣ ਬਣਾਵਾਂਗੇ ਆਪਾਂ ਇਹਦੇ ਲੱਡੂ। ਲੱਡੂ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ, ਬਿਲਕੁਲ ਨਰਮ ਰਹਿਣਗੇ, ਚਾਹੇ ਤੁਸੀਂ 10, 15 ਦਿਨ, 20 ਦਿਨ ਵੀ ਰੱਖੋ, ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਤੇ ਬਿਲਕੁਲ ਵੀ ਇਹ ਸਖਤ ਨਹੀਂ ਹੋਣਗੇ, ਕਿਉਂਕਿ ਆਪਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਹੈ। ਲਓ ਜੀ, ਸਾਰੇ ਲੱਡੂਆਂ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਨੱਪ ਨੱਪ ਕੇ ਬਹੁਤ ਵਧੀਆ ਬਣਾ ਕੇ ਬਾਹਰ ਕੱਢ ਲਾਂਗੇ। ਜਿੰਨਾ ਤੁਹਾਨੂੰ ਇਹ ਦੇਖਣ ਨੂੰ ਵਧੀਆ ਲੱਗਦਾ ਨਾ ਜੀ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਜ਼ਰੂਰ ਬਣਾਇਓ ਇਹਨੂੰ, ਘਰ ਦੇ ਵਿੱਚ ਬਣਾ ਕੇ ਤਿਆਰ ਕਰਿਓ, ਆਪਣੇ ਬੱਚਿਆਂ ਨੂੰ ਖਵਾਇਓ, ਆਪਣੀ ਫੈਮਿਲੀ ਨੂੰ ਖਵਾਇਓ। ਬਿਲਕੁਲ ਓਰੀਜਨਲ ਚੀਜ਼ ਆਪਣੇ ਘਰ ਦੇ ਵਿੱਚ ਬੱਚੇ ਖਾਣਗੇ ਤੇ ਬਿਮਾਰੀਆਂ ਵੀ ਬਹੁਤ ਦੂਰ ਰਹਿਣਗੀਆਂ ਬੱਚਿਆਂ ਤੋਂ। ਲਓ ਜੀ, ਲੱਡੂ ਬਣ ਕੇ ਆਪਣੇ ਸਾਰੇ ਤਿਆਰ ਨੇ, ਬਹੁਤ ਵਧੀਆ ਬਣ ਕੇ ਚੂਰਮਾ ਲੱਡੂ ਤਿਆਰ ਹੋਏ ਨੇ, ਬਿਲਕੁਲ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਇਹ ਤੋੜ ਕੇ ਵੀ ਦਿਖਾ ਦਿੰਦੇ ਹਾਂ, ਬਹੁਤ ਹੀ ਨਰਮ ਬਣ ਕੇ ਤਿਆਰ ਹੋਏ। ਲਓ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨਰਮ ਬਣ ਕੇ ਤਿਆਰ ਹੋਏ ਤੇ ਇਹ ਇਸੇ ਤਰੀਕੇ ਨਾਲ ਹੀ ਰਹਿਣਗੇ 10-20 ਦਿਨ। ਤੁਸੀਂ ਜਿੰਨਾ ਮਰਜ਼ੀ ਖੁਸ਼ ਹੋ ਕੇ ਖਾਈ ਚਲੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਨਾ ਸਖਤ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.